ਹਾਂਜੀ, ਕੀ ਨਾਮ ਆ ਜੀ?
ਰਣਜੀਤ ਕੌਰ।
ਹਾਂਜੀ, ਕੀ ਮਾਮਲਾ ਜੀ?
ਹਾਂਜੀ, ਮੇਰਾ ਬੇਟਾ 10ਵੀਂ ਚ ਪੜ੍ਹਦਾ ਹੈ। ਮੈਡਮ ਨੇ ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ। ਸਵੇਰੇ ਮਾਮਲਾ ਹੋਇਆ ਸੀ ਤਾਂ ਦੁਪਹਿਰ ਤੱਕ ਚਪੇੜਾਂ ਰਹੀਆਂ ਨੇ। ਨਿਸ਼ਾਨ ਉਂਗਲਾਂ ਦੇ ਐਂ ਤਾਂ ਮੂੰਹ ਦੇ ਉੱਤੇ ਛਪੇ ਹੋਏ ਰਹੇ 2 ਵਜੇ ਤੱਕ। ਇੰਨੀਆਂ ਚਪੇੜਾਂ, 30 40 ਚਪੇੜਾਂ ਮਾਰਨ ਦਾ ਕੀ ਮਤਲਬ ਬਣਦਾ ਬੱਚੇ ਦੇ?
ਤੁਹਾਨੂੰ ਕਿਹਨੇ ਦੱਸਿਆ ਵੀ 30 40 ਚਪੇੜਾਂ ਮਾਰੀਆਂ ਜੀ?
ਸਾਡੇ ਮੁੰਡੇ ਨੇ ਦੱਸਿਆ ਆ ਕੇ। ਮੂੰਹ ਦੇਖਿਆ ਮੈਂ ਉਹਦਾ, ਮੂੰਹ ਦੇ ਉੱਤੇ ਨਿਸ਼ਾਨ ਬਣੇ ਹੋਏ ਸੀਗੇ।
ਹਾਂਜੀ, ਤੁਸੀਂ ਕਾਰਨ ਪੁੱਛਿਆ ਨਹੀਂ ਬੇਟੇ ਨੂੰ ਵੀ ਕੀ ਪ੍ਰੋਬਲਮ ਸੀ?
ਪੁੱਛਿਆ ਸੀਗਾ। ਉਹਨੇ ਆਪਣੇ ਦੋਸਤ ਨੂੰ ਅੰਦਰ ਲੈ ਜਾਣਾ ਸੀਗਾ ਕਲਾਸ ਦੇ, ਪੇਪਰ ਸੀ ਉਹਨਾਂ ਦਾ 9:30 ਵਜੇ। ਮੈਡਮ ਉਹਨੂੰ ਕਹਿ ਰਹੀ ਹੈ, ਤੂੰ ਜਾ ਅੰਦਰ ਤੇ ਉਹਨੂੰ ਰਹਿਣ ਦੇ, ਉਹਨੂੰ ਨਹੀਂ ਭੇਜਣਾ ਮੈਂ ਕਲਾਸ ਦੇ ਅੰਦਰ ਹਲੇ। ਰੋਹਨ ਕਹਿੰਦਾ, ਜੀ ਮੈਂ ਨਹੀਂ ਜਾਣਾ ਹੈਗਾ ਇਦਾਂ, ਮੈਂ ਉਹਨੂੰ ਲੈ ਕੇ ਜਾਊਂਗਾ, ਉਹ ਰੋਂਦਾ ਪਿਆ, ਮੇਰਾ ਦੋਸਤ ਆ ਉਹ, ਮੈਂ ਉਹਨੂੰ ਛੱਡ ਕੇ ਨਹੀਂ ਜਾਣਾ ਇੱਥੇ। ਮੈਡਮ ਕਹਿੰਦੀ, ਉਹਨੂੰ ਪੇਪਰ ਨਹੀਂ ਦਵਾਉਣਾ ਹਜੇ, ਤੁਸੀਂ ਜਾਓ ਅੰਦਰ ਤੇ ਉਹਨੂੰ ਨਹੀਂ ਜਾਣ ਦੇਣਾ ਮੈਂ। ਕੀ ਮਤਲਬ ਬੰਦਾ? ਕਹਿੰਦਾ, ਮੈਂ ਲੈ ਕੇ ਜਾਊਂਗਾ, ਇਹਦਾ ਵੀ ਪੇਪਰ ਹੈ, ਮੇਰਾ ਵੀ ਪੇਪਰ ਹੈ, ਮੈਂ ਲੈ ਕੇ ਜਾਣਾ। ਕਹਿੰਦੀ, ਨਹੀਂ ਭੇਜਣਾ ਇਹਨੂੰ ਮੈਂ। ਉਹਦੇ ਚਪੇੜਾਂ ਲਗਾਤਾਰ ਮਾਰੀਆਂ ਗਈਆਂ, ਸਾਰੇ ਸਕੂਲ ਨੇ ਦੇਖੀਆਂ ਨੇ, ਬਹੁਤ ਜ਼ਿਆਦਾ ਚਪੇੜਾਂ ਮਾਰੀਆਂ ਨੇ, ਜਿਹੜੇ 2 ਵਜੇ ਤੱਕ ਨਿਸ਼ਾਨ ਰਹੇ ਆ ਮੂੰਹ ਦੇ ਉੱਤੇ। ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ ਸਾਡੇ ਬੱਚਿਆਂ ਨੂੰ ਇੰਨਾ?
ਲੇਕਿਨ ਜਿਹੜੇ ਕਲਾਸ ਦੇ ਇੰਚਾਰਜ, ਕਿਹਨਾਂ ਵੱਲੋਂ ਮਾਰੇ ਗਏ? ਇੰਚਾਰਜ ਵੱਲੋਂ ਜਾਂ ਮੈਡਮ ਵੱਲੋਂ, ਕਿਹਦੇ ਵੱਲੋਂ ਮਾਰੇ?
ਮੈਡਮ ਵੱਲੋਂ ਮਾਰੀਆਂ ਗਈਆਂ, ਇੰਚਾਰਜ ਮੈਡਮ।
ਅੱਛਾ ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ ਕਿ ਖੜੇ ਹੋ ਸਰਕਾਰੀ ਸਕੂਲ ਦੇ ਬਾਹਰ ਆਏ ਹੋ?
ਅਸੀਂ ਇਨਸਾਫ ਮੰਗਦੇ ਹਾਂ ਜੀ, ਸਾਡੇ ਬੱਚਿਆਂ ਨੂੰ ਏਦਾਂ ਮਾਰਨ ਦਾ ਮਤਲਬ ਕੀ ਬਣਦਾ ਇਹਨਾਂ ਦਾ? ਦੋਨਾਂ ਬੱਚਿਆਂ ਨੂੰ ਮਾਰਿਆ ਹੈ, ਡੀਪੀ ਸਰ ਨੇ ਵੀ ਮਾਰਿਆ ਦੂਜੇ ਮੁੰਡੇ ਦੇ। ਉਹ ਕਾਹਤੋਂ ਮਾਰਿਆ?
ਕੈਮਰੇ ਲੱਗੇ ਹੋਏ ਨੇ ਜਿੱਥੇ?
ਹਾਂਜੀ, ਚੈੱਕ ਕਰ ਲਓ ਤੁਸੀਂ।
ਤੇ ਕਿੰਨੇ ਵਜੇ ਦਾ ਟਾਈਮ ਸੀਗਾ ਜੀ ਜਦੋਂ ਇਹ ਹੋਇਆ ਵਾ?
ਇਹ ਸਵੇਰੇ 9 ਵਜੇ ਤੋਂ ਬਾਅਦ ਹੀ।
ਅੱਛਾ ਜੀ।
ਤੇ ਤੁਹਾਡੇ ਬੇਟੇ ਨੇ ਕਦੋਂ ਦੱਸਿਆ ਸੀ ਆ ਕੇ ਵੀ ਮੇਰੇ ਚਪੇੜਾਂ ਮਾਰੀਆਂ?
ਸਾਡੇ ਬੱਚੇ ਆਏ 1:30 ਵਜੇ ਘਰੇ।
ਮਤਲਬ ਤੁਸੀਂ ਉਹਦਾ ਮੈਡੀਕਲ ਕਰਾਇਆ ਹੋਇਆ?
ਹਾਂਜੀ।
ਕੰਪਲੇਂਟ ਵਗੈਰਾ ਦਿੱਤੀ ਹੈ ਹੁਣ ਤੁਸੀਂ?
ਹਾਂਜੀ।
ਠੀਕ ਆ, ਹਾਂਜੀ।
ਸਰ, ਕੀ ਨਾਮ ਹੈ ਜੀ?
ਕਿਰਪਾਲ ਸਿੰਘ।
ਸਰਕਾਰੀ ਸਕੂਲ ਦੇ ਬਾਹਰ ਖੜੇ ਹੋਗੇ, ਕੀ ਮਾਮਲਾ ਕੀ ਹੈਗਾ?
ਬੇਟੇ ਨੂੰ ਮਲਵਿੰਦਰ ਕੌਰ ਮੈਡਮ ਨੇ ਕੁੱਟਿਆ ਜੀ ਬੜੀ ਬੇਰਹਿਮੀ ਨਾਲ। ਉਹ ਦੇਖ ਕੇ ਮੈਂ ਸਿਵਲ ਹਸਪੀਟਲ ਜਾ ਕੇ ਉਹਦਾ ਜੋ ਮੈਡੀਕਲ ਕਟਾ ਕੇ ਲੈ ਕੇ ਆਇਆ ਔਰ ਪੁਲਿਸ ਕੰਪਲੇਂਟ ਕੀਤੀ ਹੈ। ਜੋ ਬਣਦੀ ਕਾਰਵਾਈ ਮੈਡਮ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਲੱਗਦਾ ਕਿ ਮੈਡਮ ਨੇ ਕਿਉਂ ਕੁੱਟਿਆ ਵਾ ਜੀ?
ਬਿਨ ਮਤਲਬ ਕੁੱਟਿਆ ਜੀ, ਬਿਨ ਮਤਲਬ, ਕੋਈ ਵਜ੍ਹਾ ਨਹੀਂ।
ਤਾਂ ਤੁਸੀਂ ਅੰਦਰ ਗੱਲਬਾਤ ਨਹੀਂ ਕੀਤੀ ਕਿ ਮੈਡਮ ਨੂੰ ਪੁੱਛਿਆ ਵੀ ਕੁੱਟਮਾਰ ਕਿਉਂ ਕੀਤੀ ਸਾਡੇ ਬੱਚੇ ਦੇ ਨਾਲ, ਜਦੋਂ ਅੰਦਰ ਕੋਈ ਗੱਲਬਾਤ ਹੋਈ?
ਮੈਡਮ ਸਾਫ ਮੁੱਕਰ ਗਈ, ਮੈਂ ਫੋਨ ਤੇ ਕੋਈ ਗੱਲ ਨਹੀਂ ਹੋਈ ਮੇਰੀ।
ਅੱਛਾ ਜੀ, ਮੈਂ ਸਾਫ ਮੁੱਕਰੇ ਨੇ?
ਹਾਂ, ਸਾਫ ਮੁੱਕਰ ਗਈ, ਮੇਰੇ ਨਾਲ ਗੱਲ ਨਹੀਂ ਹੋਈ ਕਿ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਜੀ?
ਮੰਗ ਇਨਸਾਫ ਸਾਨੂੰ ਦਵਾਇਆ ਜਾਵੇ ਤੇ ਮੈਡਮ ਤੇ ਬਣਦੀ ਕਾਰਵਾਈ ਕੀਤੀ ਜਾਵੇ। ਅੱਗੇ ਤੋਂ ਬੱਚੇ ਦੇ ਫਿਊਚਰ ਜੇ ਕੋਈ ਲੱਤ ਉਡਾਉਂਦੀ ਹੈ ਤੇ ਉਹਨੂੰ ਦੇਖਿਆ ਜਾਵੇ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਕੀ ਮਾਮਲਾ ਕੀ ਹੈਗਾ ਸਰ, ਸਕੂਲ ਦੇ ਬਾਹਰ ਖੜੇ ਹੈਗੇ?
ਮਾਮਲਾ ਸਰ, ਮੇਰਾ ਬੱਚਾ ਪ੍ਰੇਅਰ ਦੇ ਵਿੱਚ ਖੜੇ ਹੋਏ ਸੀਗੇ। ਮੇਰਾ ਬੱਚਾ ਪ੍ਰੇਅਰ ਦੇ ਵਿੱਚ ਖੜਿਆ ਹੋਇਆ, ਪਿੱਛੋਂ ਸਰ ਆਇਆ, ਉਹਨੇ ਮੁੱਕਾ ਮਾਰਿਆ। ਜਦ ਮੇਰੇ ਬੱਚੇ ਨੇ ਪਲਟ ਕੇ ਦੇਖਿਆ ਕਿ ਹਾਂਜੀ ਸਰ, ਕਿਉਂ ਮੁੱਕਾ ਮਾਰਿਆ, ਕੀ ਮੇਰਾ ਕਸੂਰ, ਕੀ ਗੁਨਾਹ ਕੀ, ਤੇ ਸਰ ਨੇ ਚਪੇੜ ਮੇਰੀ ਮਾਰੀ। ਮੇਰੇ ਬੱਚੇ ਦੀ ਜਿਹੜੀ ਲੱਗੀ ਹੋਈ ਸੀਗੀ ਐਨਕ, ਉਹ ਨੀਚੇ ਗਿਰ ਗਈ ਹੈ। ਬੱਚੇ ਨੂੰ ਵੀ ਗੁੱਸਾ ਆਇਆ, ਬੱਚਾ ਰੋਣ ਲੱਗ ਗਿਆ। ਫਿਰ ਇਹ ਦੀਦੀ ਦਾ ਬੇਟਾ ਸੀਗਾ ਜਿਹੜਾ, ਤੇ ਉਹਨੇ ਕਿਹਾ ਕਿ ਚਲੋ ਅੰਦਰ ਚੱਲਦੇ। ਮੇਰਾ ਬੇਟਾ ਰੋਂਦਾ ਪਿਆ ਸੀ। ਮੈਡਮ ਨੇ ਬਾਂਹ ਫੜੀ ਉਹਨੂੰ, ਕਹਿੰਦੀ ਕਿ ਸਰ ਕੋਲੋਂ ਮਾਫੀ ਮੰਗ। ਮੇਰਾ ਬੱਚਾ ਕਹਿੰਦਾ, ਮੇਰਾ ਮੈਡਮ ਜੀ ਕੋਈ ਗਲਤੀ ਨਹੀਂ, ਮੈਂ ਕੋਈ ਕਸੂਰ ਨਹੀਂ ਕੀਤਾ, ਇੱਕ ਤੇ ਸਰ ਨੇ ਮੇਰੇ ਥੱਪੜ ਮਾਰਿਆ, ਉਲਟਾ ਮੈਂ ਮਾਫੀ ਮੰਗਾ ਸਰ ਕੋਲੋਂ? ਮੈਡਮ ਕਹਿੰਦੀ, ਨਹੀਂ, ਤੂੰ ਮਾਫੀ ਮੰਗ ਸਰ ਕੋਲੋਂ। ਫਿਰ ਵੀ ਮੇਰੇ ਬੱਚੇ ਨੇ ਮੈਡਮ ਦੇ ਕਹਿਣ ਤੇ, ਇੰਚਾਰਜ ਦੇ ਕਹਿਣ ਤੇ ਮਾਫੀ ਮੰਗ ਲਿੱਤੀ। ਫਿਰ ਇਹਨਾਂ ਦਾ ਬੇਟਾ ਕਹਿੰਦਾ ਕਿ ਆ ਜਾ ਅਰੁਣ, ਚੱਲੀਏ ਕਲਾਸ ਤੇ ਪੇਪਰ ਦੇਣਾ। ਫਿਰ ਮੈਡਮ ਕਹਿੰਦੀ, ਨਹੀਂ, ਤੂੰ ਚੱਲ, ਅਰੁਣ ਆਪੇ ਆਏਗਾ। ਉਹ ਕਹਿੰਦਾ, ਨਹੀਂ, ਮੈਂ ਆਪਣੇ ਦੋਸਤ ਨੂੰ ਨਾਲ ਲੈ ਕੇ ਜਾਣਾ, ਮੇਰਾ ਭਰਾ ਹੈ ਉਹ, ਦੋਸਤ ਨਹੀਂ, ਮੇਰਾ ਭਰਾ, ਮੈਂ ਨਾਲ ਲੈ ਕੇ ਜਾਣਾ। ਫਿਰ ਇਸੇ ਗੱਲ ਤੋਂ ਪਤਾ ਨਹੀਂ ਮੈਡਮ ਨੂੰ ਕੀ ਖਿਝ ਆਈ, ਕੀ ਨਹੀਂ, ਮੈਡਮ ਨੇ ਥੱਪੜ ਮਾਰੇ ਬੱਚੇ ਦੇ, ਲਗਾਤਾਰ ਥੱਪੜ ਮਾਰੇ। 9 ਵਜੇ ਦੇ ਥੱਪੜ ਵੱਜੇ ਹੋਏ ਬੱਚੇ ਦੇ 1:30 ਵਜੇ ਤੱਕ ਨਿਸ਼ਾਨ ਰਿਹਾ, ਜਿਹੜਾ ਉਹਨਾਂ ਦੀ ਮੰਮਾ ਨੇ ਆ ਕਰਾਇਆ ਹੋਇਆ, ਤੁਹਾਨੂੰ ਦਿਖਾਈ ਹੋਈ ਸੀਗੀ ਰਿਪੋਰਟ।
ਤੇ ਇਹ ਪ੍ਰੇਅਰ ਚੱਲਦੀ ਦੇ ਵਿੱਚ ਹੋਇਆ ਇਹ ਕਿ?
ਪ੍ਰੇਅਰ ਚੱਲ ਕੇ ਬੰਦ ਹੋ ਗਈ ਸੀਗੀ ਸ਼ਾਇਦ, ਬੱਚੇ ਅੰਦਰ ਜਾਣ ਲੱਗੇ ਸੀਗੇ, ਪੇਪਰ ਸੀ 10ਵੀਂ ਕਲਾਸ ਚ ਪੜ੍ਹਦੇ।
ਕਿਹੜੀ ਕਲਾਸ ਵਿੱਚ ਤੁਹਾਡਾ ਬੱਚਾ ਪੜ੍ਹਦਾ, ਕਿਹੜਾ ਸਕੂਲ ਹੈ ਜੀ?
10ਵੀਂ ਚ। ਜਵਾਹਰ ਨਗਰ।
ਠੀਕ ਹੈ ਜੀ।
ਹੁਣ ਮੰਗ ਕੀ ਕਰਦੇ ਹੋ ਜੀ ਪ੍ਰਸ਼ਾਸਨ?
ਇਹੀ ਸਾਨੂੰ ਇਨਸਾਫ ਚਾਹੀਦਾ ਹੁਣ ਕਿ ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਜਾ ਰਿਹਾ। ਅਸੀਂ ਖੁਦ ਕਹਿ ਕੇ ਜਾਂਦੇ ਗਲਤੀ ਹੈ ਤੇ ਬੱਚੇ ਨੂੰ ਕੁੱਟੋ, ਬਿਨਾਂ ਗਲਤੀ ਤੋਂ ਸਾਡੇ ਬੱਚੇ ਨੂੰ ਕਿਉਂ ਕੁੱਟਿਆ ਗਿਆ?
ਤੇ ਤੁਸੀਂ ਮੰਨਦੇ ਹੋ ਕਿ ਬਿਨਾਂ ਗਲਤੀ ਤੋਂ ਮਾਰਿਆ ਹੋਊਗਾ ਮੈਡਮ ਨੇ ਜੀ?
ਹਾਂਜੀ, ਸਾਨੂੰ ਪਤਾ ਹੈ।
ਠੀਕ ਹੈ।
ਹਾਂਜੀ ਕੀ ਸਰ,
ਜੀ ਮੈਮ।
ਥੋੜਾ ਨਾ ਜੋ ਪਿਛਲੇ ਦਿਨਾਂ ਵਿੱਚ ਮੈਂ ਵਿਸ਼ਵਾ ਕੀਰਤ ਹਾਂ ਜੀ, Principal Eminence School Model Town.
ਆਪਣਾ ਨਾਮ ਪਹਿਲਾਂ, ਆਪਣਾ ਨਾਮ ਪਹਿਲਾਂ ਜੀ ਆਪਣੇ ਪੋਸਟ।
ਜੋ ਪਿਛਲੇ ਦਿਨਾਂ 'ਚ ਗੱਲ ਹੋਈ ਹੈ, ਉਹਦੇ ਵਿੱਚ ਸਕੂਲ ਦਾ ਮਾਹੌਲ ਥੋੜਾ ਗੜਬੜਾਇਆ ਹੋਇਆ, ਬੱਚੇ ਵੀ ਥੋੜੇ ਹਾਈਪਰ ਹੋਏ ਨੇ। ਉਹਦੇ ਕਰਕੇ ਬੱਚਿਆਂ ਨੂੰ ਐਂ ਲੱਗਦਾ ਹੈ ਕਿ ਅਸੀਂ ਜੇ ਪ੍ਰਿੰਸੀਪਲ ਚੁਕਾਤਾ ਤੇ ਅਸੀਂ ਕਿਸੇ ਵੀ ਹੋਰ ਟੀਚਰ ਨੂੰ ਵੀ ਚੁਕਾ ਦਾਂਗੇ, ਕੋਈ ਨਾ ਕੋਈ ਇਹੋ ਜਿਹਾ ਮਸਲਾ ਕਰਾਂਗੇ। 10th ਦੇ ਬੱਚੇ ਉਹ ਬਹੁਤ ਇੰਟੈਲੀਜੈਂਟ ਨੇ ਤੇ ਉਹਨਾਂ ਦੀ ਬੱਚਿਆਂ ਨੇ ਮੈਨੂੰ ਆ ਕੇ ਦੱਸਿਆ ਕਿ ਮੈਡਮ, ਸਾਡੀ ਇਹ ਸਮੱਸਿਆ ਹੈ ਕਿ ਸਾਨੂੰ ਮੈਥ ਸਮਝ ਨਹੀਂ ਆਉਂਦਾ, ਤੇ ਮੈਂ ਉਹ ਹੱਲ ਕੱਢਣ ਲੱਗੀ ਹਾਂ ਵੀ ਉਹਨਾਂ ਦਾ ਮੈਥ ਪੜ੍ਹਾਉਣ ਵਾਲਾ ਟੀਚਰ ਬਦਲਣ ਲੱਗੀ।
ਤੇ ਮੈਮ, ਕਹਿ ਰਹੇ ਕੁੱਟਮਾਰ ਵਗੈਰਾ ਵੀ ਕੀਤੀ ਗਈ ਹੈ ਬੱਚਿਆਂ
ਜੇ
ਨਹੀਂ, ਕੁੱਟ ਸੁਣੋ, ਇਹ ਨਾ ਇੱਕ ਸਕੂਲ ਦਾ ਇੰਟਰਨਲ ਮਸਲਾ ਹੈ।
ਨੂੰ। ਜੀ।
ਜਿਹੜੀ ਉਹ ਪ੍ਰੇਅਰ ਦੇ ਵਿੱਚ ਥੱਪੜ ਮਾਰਿਆ, ਉਹ ਹੁਣ ਟੀਚਰ ਅੰਦਰ ਮੰਨ ਗਏ ਨੇ ਵੀ ਥੋੜਾ ਬੱਚਾ ਕੋਈ ਸ਼ਰਾਰਤ ਕਰਦਾ ਹੈ ਤੇ ਆਪਾਂ ਕੁਛ ਨਾ ਕੁਛ।
ਜੀ। ਨਹੀਂ, ਉਹਨਾਂ ਨੇ Parents ਨੇ ਕੰਪਲੇਂਟ ਕੀਤੀ ਆ ਪੁਲਿਸ ਦੇ ਵਿੱਚ, ਕਹਿੰਦੇ ਜਦੋਂ ਪੁਲਿਸ ਕੰਪਲੇਂਟ ਹੁੰਦੀ ਉਸ ਤੋਂ ਬਾਅਦ ਤਾਂ ਸਾਨੂੰ
ਪੁਲਿਸ ਕੰਪਲੇਂਟ ਕੀਤੀ ਹੋਈ।
ਚਲੋ, ਜੇ ਪੁਲਿਸ ਕੰਪਲੇਂਟ ਉਹਨਾਂ ਨੇ ਕਰ ਦਿੱਤੀ ਹੋਈ ਹੈ ਤੇ ਫਿਰ ਪੁਲਿਸ ਮੈਟਰ ਦੇਖ ਲਏਗੀ, ਫਿਰ ਮੈਂ ਦੇਖ ਲਾਂਗੀ।
ਜੀ।
ਪਰ ਮੇਰਾ ਇਹ ਹੱਲ ਹੈ ਕਿ ਬੱਚੇ ਜਿਹੜੇ ਨੇ ਉਹ ਪੇਰੈਂਟਸ ਔਰ ਟੀਚਰ ਦੇ ਵਿੱਚ ਹੀ ਰਹਿਣ ਤੇ ਬੈਟਰ ਹੈ, ਤਾਂ ਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੁੰਦਾ।
ਮਾਮਲਾ ਤੁਹਾਡੇ ਧਿਆਨ ਦੇ ਵਿੱਚ ਹੈਗਾ?
ਹਾਂਜੀ, ਪੂਰਾ। ਤੁਸੀਂ ਮੈਨੂੰ ਫੋਨ ਕਰਕੇ ਅਸੀਂ ਕੀ ਇਹਦਾ ਸੋਲੂਸ਼ਨ ਕੱਢਿਆ ਪੁੱਛ ਸਕਦੇ ਹੋ।
ਜੀ।
ਮੈਂ ਟੀਚਰ ਵੀ ਬੁਲਾ ਲਿਆ, ਟੀਚਰ ਤੇ ਪੇਰੈਂਟਸ ਬੈਠ ਕੇ ਆਪਸ 'ਚ ਗੱਲ ਕਰਦੇ ਪਏ ਨੇ ਔਰ ਪੇਰੈਂਟਸ ਟੀਚਰ ਤੋਂ ਬਹੁਤ ਸੈਟੀਸਫਾਈਡ ਨੇ। 2 ਸਾਲ ਹੋ ਗਏ ਉਹੀ ਟੀਚਰ ਉਸ ਬੱਚੇ ਨੂੰ ਪੜ੍ਹਾ ਰਿਹਾ। ਬੱਚਾ ਹੁਣ 10th 'ਚ ਹੈ, 9th ਤੋਂ ਉਹ ਟੀਚਰ ਉਹਨੂੰ ਮੈਥ ਪੜ੍ਹਾ ਰਿਹਾ ਤੇ ਉਹਦਾ ਇੰਚਾਰਜ ਹੈ। ਜੇ ਮੈਂ ਬਦਲਣ ਦੀ ਗੱਲ ਕੀਤੀ ਹੈ ਤਾਂ ਮੈਨੂੰ ਪੇਰੈਂਟਸ ਕਹਿੰਦੇ ਵੀ ਪਲੀਜ਼ ਟੀਚਰ ਬਦਲਿਓ ਨਾ, ਸਾਡਾ ਬੱਚਾ ਜਿਹੜਾ ਨਵੇਂ ਟੀਚਰ ਨਾਲ ਐਡਜਸਟ ਨਹੀਂ ਕਰ ਪਾਏਗਾ। ਸੋ ਆਪਾਂ ਤਾਂ ਇਹਨਾਂ ਨੂੰ, ਕਿਉਂਕਿ ਇੱਕ ਪੇਪਰ ਹੈ ਜੀ 10 ਦਿਨਾਂ ਨੂੰ, ਅਸੀਂ ਬੱਚਿਆਂ ਦੇ ਭਵਿੱਖ ਦਾ ਸੋਚਦੇ ਹੋਏ ਇਹਨਾਂ ਦਾ ਆਪਸ 'ਚ ਮਸਲਾ ਸੁਲਝਾਉਣਾ ਵੀ ਕੀ ਮਸਲਾ ਇਹਨਾਂ ਦਾ।
ਜੀ। ਠੀਕ ਹੈ ਮੈਮ, ਦੇਖਿਆ ਜਾਂਦਾ ਆਏ ਦਿਨ ਇੱਥੋਂ ਦੀ ਕੋਈ ਨਾ ਕੋਈ ਕਮੀਆਂ ਨਜ਼ਰ ਆਉਂਦਾ।
ਹੁਣ ਨਹੀਂ ਹੋਏਗੀ ਜੀ, ਨਹੀਂ ਹੋਏਗੀ। ਆਪਾਂ ਹੁਣ ਇਹੀ ਮਸਲਾ ਸੁਲਝਾਉਣ ਲਈ ਅਸੀਂ ਬੈਠੇ ਆਂ, ਸਰ DO madam ਬੈਠੇ ਨੇ, ਮੈਂ ਐ, ਕੋਈ ਇਹੋ ਜਿਹੀ ਪ੍ਰੋਬਲਮ ਸਕੂਲ 'ਚ ਨਹੀਂ ਹੋਏਗੀ।
Thank you.
Thank you ਜੀ, thank.